ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਸੰਮਣ ਆਉਂਦੇ ਆ, ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਈਡੀ ਪੈਂਦੀ ਆ, ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਬੀਜੇਪੀ ਪੈਂਦੀ ਆ। ਸੋ Bhagwant Mann ਜੀ, ਜਿਨ੍ਹਾਂ ਲੋਕਾਂ ਨੇ ਸਾਨੂੰ ਬਰਬਾਦ ਕੀਤਾ, ਜਿਨ੍ਹਾਂ ਲੋਕਾਂ ਨੇ ਸਾਨੂੰ ਤਬਾਹ ਕੀਤਾ ਪਿਛਲੇ 20 ਸਾਲਾਂ 'ਚ, ਅਕਾਲੀ ਭਾਜਪਾ ਕਾਂਗਰਸ ਨੇ, ਸਾਨੂੰ ਦੁਬਾਰਾ ਉਹਨਾਂ ਦੇ ਅੱਗੇ, ਉਹਨਾਂ ਬਘਿਆੜਾਂ ਦੇ ਅੱਗੇ ਤੁਸੀਂ ਸਾਨੂੰ ਬੱਕਰੀਆਂ ਦੇ ਵਾਂਗ ਸੁੱਟ ਰਹੇ ਹੋ, ਸਾਨੂੰ ਮਜਬੂਰ ਕਰ ਰਹੇ ਹੋ ਕਿ ਦੁਬਾਰਾ ਉਹਨਾਂ ਨੂੰ ਚੁਣਿਆ ਜਾਵੇ। ਮੈਂ ਤੇ ਇਹ ਗੱਲ ਤੁਹਾਡੇ ਨੇਤਾਵਾਂ ਕੇਜਰੀਵਾਲ, ਸੰਦੀਪ ਪਾਠਕ, ਰਾਘਵ ਚੱਢਾ ਨੂੰ ਵੀ ਇਹ ਗੱਲ ਕਹੀ ਹੈ ਕਿ ਇਹਦੇ ਕੋਲੋਂ ਆਪਣੀ ਪਾਰਟੀ ਵੀ ਬਚਾ ਲਓ ਤੇ Punjab ਨੂੰ ਵੀ ਬਚਾ ਲਓ। ਮੈਂ ਇਹ ਵੀ ਮਿਸਾਲ ਦਿੱਤੀ ਸੀ ਉਹਨਾਂ ਨੂੰ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਨੂੰ ਅਕਸਰ ਇਹ ਸਮਝਾਉਂਦੇ ਰਹੇ ਕਿ ਬਿਕਰਮ ਕੋਲੋਂ ਆਪ ਵੀ ਬਚ ਜਾ ਤੇ ਆਪਣੇ ਅਕਾਲੀ ਦਲ ਨੂੰ ਵੀ ਬਚਾ ਲਾ, ਪਰ ਜਦੋਂ ਤੱਕ ਸੁਖਬੀਰ ਨੂੰ ਸਮਝ ਆਈ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਤੇ ਮੈਂ ਤੁਹਾਨੂੰ ਵੀ ਬੜੀ ਵਾਰੀ ਕਿਹਾ ਤੋਂ ਬਚ ਜਾਓ ਤੇ ਆਪਣੀ ਪਾਰਟੀ ਵੀ ਬਚਾ ਲਓ, ਪਰ ਜਦੋਂ ਤੱਕ ਤੁਹਾਨੂੰ ਸਮਝ ਆਉਣੀ ਉਦੋਂ ਤੱਕ ਬਹੁਤ ਦੇਰ ਹੋ ਜਾਣੀ ਆ, ਜਿਹੜੀ ਅੱਜ ਹੋ ਵੀ ਗਈ ਆ। ਮੈਂ Bhagwant Mann ਤੈਨੂੰ ਕਹਿਣ ਲੱਗਾ ਕਿ ਆਪਣੇ ਅੰਦਰੋਂ ਹੰਕਾਰ ਛੱਡ, Punjab ਦੇ ਭਲੇ ਲਈ ਕੰਮ ਕਰ। ਇਹ ਨਹੀਂ ਵੀ ਜਿਹਨੂੰ ਮਰਜ਼ੀ ਫੜ ਲਿਆ, ਜਿਹਨੂੰ ਮਰਜ਼ੀ ਠੋਕ ਦਿੱਤਾ, ਇਹੀ ਆਪਾਂ ਨੂੰ ਕੰਮ ਰਹਿ ਗਏ ਆ। ਆਪਣੇ ਮਨ ਦੇ ਵਿੱਚੋਂ ਵਹਿਮ ਕੱਢ। ਮੈਂ ਤੈਨੂੰ ਕਹਿੰਦਾ ਕਿ ਇਹ ਸਦਾ ਨਹੀਂ ਆਪਾਂ ਬਣੇ ਰਹਿਣਾ Punjab ਦੀ ਇਸ ਕੁਰਸੀ ਦੇ ਉੱਤੇ। ਤੇਰੀ ਹਾਲਤ ਪਤਾ ਕੀ ਆ, ਤੂੰ ਕੀ ਸਮਝ ਲਿਆ? ਉਹ ਚਿੜੀ ਵਾਂਗ ਤੂੰ ਵੀ ਇੱਕ ਭੁਲੇਖਾ ਪਾ ਲਿਆ, ਕਿਸੇ ਚਿੜੀ ਦੀ ਢੂਈ ਦੇ ਉੱਤੇ ਲਾਲ ਰੰਗ ਲਾ ਦਈਏ ਨਾ ਤੇ ਉਹ ਧੌਣ ਘੁਮਾ ਘੁਮਾ ਕੇ ਵੇਂਹਦੀ ਰਹਿੰਦੀ ਆ ਵੀ ਸ਼ਾਇਦ ਮੈਂ ਕੋਇਲ ਬਣ ਗਈ ਆ, ਪਰ ਅਸਲ ਦੇ ਵਿੱਚ ਉਹ ਰਹਿੰਦੀ ਚਿੜੀ ਆ। ਸੋ ਚਿੜੀ ਵਾਲਾ ਵਹਿਮ ਆਪਣੇ ਮਨ ਦੇ ਵਿੱਚੋਂ ਤੂੰ ਵੀ ਕੱਢ। ਜਾਂ ਮੈਂ ਤੈਨੂੰ ਇੱਕ ਹੋਰ ਮਿਸਾਲ ਦੇਵਾਂ ਕਿ ਜਦੋਂ ਪਤੰਗ ਉੱਡਦੀ ਆ ਨਾ, ਉਹ ਬੁੱਲੇ ਲੱਗੀ ਹੁੰਦੀ ਆ, ਤੇ ਉਹਦੇ ਮਨ ਦੇ ਵਿੱਚ ਵਹਿਮ ਆ ਜਾਂਦਾ ਤੇਰੇ ਵਾਂਗ, ਜਿੱਦਾਂ ਤੇਰੇ ਮਨ ਦੇ ਵਿੱਚ ਵਹਿਮ ਆ ਗਿਆ ਕਿ ਇਹ ਧਾਗੇ ਨੇ, ਇਹ ਤਲਾਵਾਂ ਨੇ ਮੈਨੂੰ ਬੰਨ੍ਹ ਕੇ ਰੱਖਿਆ ਹੋਇਆ, ਜੇ ਡੋਰ ਨੇ ਮੈਨੂੰ ਬੰਨ੍ਹਿਆ ਨਾ ਹੋਵੇ ਤੇ ਮੈਂ ਹੋਰ ਉੱਚੀ ਉੱਡ ਜਾਣਾ ਸੀਗਾ। ਤੇ ਜਦੋਂ ਡੋਰ ਕੱਟਦੀ ਹੈ ਨਾ, ਪਤੰਗ ਜਿਹੜੀ ਉੱਚੀ ਉੱਡਦੀ ਜ਼ਰੂਰ ਆ ਸਿਰਫ 2 ਮਿੰਟ ਲਈ, ਮੁੜ ਕੇ ਉਹ ਮੂਧੇ ਮੂੰਹ ਕਿਸੇ ਰੂੜੀ ਦੇ ਉੱਤੇ ਤੇ ਕਿਸੇ ਗੰਦ ਦੇ ਉੱਤੇ ਡਿੱਗੀ ਹੁੰਦੀ ਆ। ਸੋ ਇਹ ਤਲਾਵਾਂ ਜਿਹੜੀਆਂ ਨਾ ਤੇਰੀਆਂ ਤੇ ਡੋਰ ਆ ਜਿਹੜੀ ਇਹ Punjab ਦੀ ਜਨਤਾ ਵਾ, ਇਹ ਚੰਗੇ ਸਲਾਹਕਾਰ ਜਿਹੜੇ ਤੈਨੂੰ ਨੁਕਤਾਚੀਨੀ ਕਰਦੇ ਆ ਨਾ, ਇਹ ਪਤੰਗ ਦੀ ਡੋਰ ਤੇ ਤਲਾਵਾਂ ਹੁੰਦੀਆਂ ਵਾ। ਸੋ ਸੁਣਨਾ ਸਿੱਖੋ ਤੇ ਆਪਣੀਆਂ ਗਲਤੀਆਂ ਨੂੰ ਮੰਨਣਾ ਸਿੱਖੋ, ਉਹਨਾਂ ਗਲਤੀਆਂ ਸੁਧਾਰ ਕਰੋ। ਇਹ ਨਹੀਂ ਵੀ ਤੈਨੂੰ ਜੇ ਕਿਸੇ ਨੇ ਮਤਲਬ ਕੋਈ ਸਲਾਹ ਦਿੱਤੀ ਤੇ ਆਪਾਂ ਮੁੜ ਕੇ ਸੁਣਨੀ ਨਹੀਂ, ਉਹਦਾ ਟਿੱਚਰਾਂ ਨਾਲ ਮਜ਼ਾਕ ਉਡਾਉਣਾ ਵਾ। ਤੇ ਜਿਸ ਦਿਨ ਇਹਨਾਂ ਤਲਾਵਾਂ ਤੇ ਇਸ ਡੋਰ ਨੇ ਜਿਹਨੇ ਤੈਨੂੰ ਬੰਨ੍ਹ ਕੇ ਰੱਖਿਆ ਨਾ, Punjab ਦੀ ਜਨਤਾ ਤੇ ਤੇਰੇ ਸਲਾਹਕਾਰਾਂ ਨੇ, ਜਿੱਦਣ ਉਹਨਾਂ ਨੇ ਛੱਡ ਦਿੱਤਾ ਤੇ ਮੂਧੇ ਮੂੰਹ ਆਪਾਂ ਵੀ ਕਿਸੇ ਰੂੜੀ ਦੇ ਉੱਤੇ ਪਏ ਹੋਣਾ ਵਾ। ਆਹ ਹਾਲਾਤ ਤੇਰੀ ਬਣ ਜਾਣੀ ਆ। ਸੋ ਮੈਂ ਤੈਨੂੰ ਅਜੇ ਵੀ ਕਹਿਣਾ, ਸੰਭਲ ਜਾ, ਆਪਣੇ ਆਪ ਦੇ ਵਿੱਚੋਂ ਹੰਕਾਰ ਕੱਢ।